ਜੋ Liberation Day ਆ ਰਿਹਾ ਹੈਗਾ, ਪ੍ਰੈਜ਼ੀਡੈਂਟ ਡੋਨਲਡ Trump ਉਹਨਾਂ ਨੇ ਕਿਹਾ ਸੀ ਅਪ੍ਰੈਲ 2 ਨੂੰ ਵੀ ਉਹ ਦੁਨੀਆ ਦੇ ਮੁਲਕ ਜੋ ਸਾਡੇ ਤੇ ਬਹੁਤ ਜ਼ਿਆਦਾ ਟੈਕਸ ਲਾਉਂਦੇ ਆ, ਟੈਰਿਫ ਲਾਉਂਦੇ ਆ, ਅਸੀਂ ਵੀ ਉਹਨਾਂ ਦੇ ਉੱਤੇ ਸੇਮ ਰੈਸੀਪ੍ਰੋਕਲ ਟੈਕਸ ਲਾਉਣ ਜਾ ਰਹੇ ਹੈਗੇ ਆ। ਉਹਨਾਂ ਦੇ ਵਿੱਚ 15 ਦੇ ਕਰੀਬ ਮੁਲਕਾਂ ਦੇ ਨਾਮ ਦੱਸੇ ਸੀ, ਜਿਨ੍ਹਾਂ ਦੇ ਵਿੱਚ ਇੰਡੀਆ ਦਾ ਨਾਮ ਵੀ ਸੀ, ਬਹੁਤ ਸਾਰੇ ਅਮਰੀਕਾ ਦੇ ਦੋਸਤ ਮੁਲਕ ਵੀ ਸੀਗੇ। ਤੇ ਇਹ ਹੁਣ ਅੱਜ ਸਟਾਕ ਮਾਰਕੀਟ ਦੇ ਉੱਤੇ ਵੀ ਕਾਫੀ ਝਟਕਾ ਲੱਗ ਰਿਹਾ ਹੈਗਾ ਤੇ ਬਹੁਤ ਕੁਝ ਚੱਲ ਰਿਹਾ ਇਸ ਸੰਬੰਧ ਦੇ ਵਿੱਚ, ਉਹ ਆਪਾਂ ਤੁਹਾਡੇ ਨਾਲ ਜ਼ਰੂਰ ਡਿਸਕਸ ਕਰਦੇ ਹੈਗੇ ਆ, ਕਿਉਂਕਿ ਲੇ ਆਫਸ ਵੀ ਬਹੁਤ ਜ਼ਿਆਦਾ ਅਮਰੀਕਾ ਦੇ ਵਿੱਚ, ਖਾਸ ਕਰਕੇ ਜੋ ਫੈਡਰਲ ਗਵਰਨਮੈਂਟ ਦੇ EMPLOYEES ਆ, ਉਹਨਾਂ ਦੀ ਹੋ ਰਹੀ ਹੈਗੀ ਆ। ਸੋ ਬਹੁਤ ਸਾਰੇ ਲੋਕ ਇਹ ਸੋਚ ਰਹੇ ਆ ਵੀ ਹੋ ਸਕਦਾ 15% ਦੇ ਕਰੀਬ ਟੈਰਿਫ ਵੱਖ-ਵੱਖ ਮੁਲਕਾਂ ਦੇ ਉੱਤੇ ਲਾਏ ਜਾਣ, ਪਰ ਅਮਰੀਕਨ ਕੰਜ਼ਿਊਮਰ ਦੇ ਉੱਤੇ ਇਹਦਾ ਕਿੰਨਾ ਕੁ ਜ਼ਿਆਦਾ ਅਸਰ ਹੁੰਦਾ ਆ, ਕਿਉਂਕਿ ਪ੍ਰਾਈਸਾਂ ਆਲਰੇਡੀ ਬਹੁਤ ਜ਼ਿਆਦਾ ਹੈਗੀਆਂ ਆ। ਤੇ Trump ਉਹਨਾਂ ਨੇ ਇਹ ਕਹਿਤਾ ਵੀ he settled on Liberation Day tariff plan but does not reveal it. ਇਹ ਵਾਲ ਸਟਰੀਟ ਜਰਨਲ ਦੱਸ ਰਿਹਾ ਵੀ ਉਹਨਾਂ ਨੇ ਡਿਸਾਈਡ ਕਰ ਲਿਆ ਵੀ ਕਿੰਨਾ ਕਿੰਨਾ ਟੈਰਿਫ ਲਾਣਾ ਆ, ਪਰ ਹਜੇ ਉਹ ਦੱਸ ਨਹੀਂ ਰਹੇ ਹੈਗੇ। ਰੋਇਟਰਸ ਦੇ ਮੁਤਾਬਕ ਫਾਰਮਾ ਇੰਡਸਟਰੀ ਜਿਹੜੀ ਦਵਾਈਆਂ ਬਣਾਉਂਦੀ ਹੈਗੀ ਆ, ਉਹ ਲੌਬੀ ਕਰ ਰਹੇ ਆ Trump ਉਹਨਾਂ ਦੇ ਐਡਮਿਨਿਸਟ੍ਰੇਸ਼ਨ ਦੇ ਨਾਲ ਤਾਂ ਕਿ ਵੀ ਦਵਾਈਆਂ ਨੂੰ ਇਹਦੇ ਵਿੱਚ ਨਾ ਇਨਕਲੂਡ ਕੀਤਾ ਜਾਵੇ। ਤੇ ਅਮਰੀਕਨ ਜਿਹੜਾ ਕੰਜ਼ਿਊਮਰ ਆ, ਉਹ ਕਹਿੰਦੇ ਵੀ ਬਹੁਤ ਐਂਗਜ਼ਾਇਟੀ ਦੇ ਵਿੱਚ ਹੈਗਾ ਟੈਰਿਫਸ ਨੂੰ ਲੈ ਕੇ। CNN report ਕਰ ਰਿਹਾ, ਕਹਿੰਦੇ it could deliver the knockout blow. Already ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਕੰਜ਼ਿਊਮਰ ਦਾ ਕੌਨਫੀਡੈਂਸ ਘਟਦਾ ਜਾ ਰਿਹਾ ਹੈਗਾ, ਕਰਜ਼ਾ ਵੱਧਦਾ ਜਾ ਰਿਹਾ ਹੈਗਾ, ਲੋਕ ਆਪਣੀਆਂ ਜੌਬਸ ਨੂੰ ਲੈ ਕੇ ਬੜੇ ਫਿਕਰਮੰਦ ਹੈਗੇ ਆ ਤੇ ਕੋਸ਼ਿਸ਼ ਕਰ ਰਹੇ ਆ ਵੀ ਜਿਹੜਾ ਖਰਚਾ ਆ ਉਹ ਘੱਟ ਕੀਤਾ ਜਾਏ, ਪਰ ਜਦੋਂ ਹੁਣ ਕੀਮਤਾਂ 'ਚ ਵਾਧਾ ਹੋਊਗਾ, ਇਹਦਾ ਜਿਹੜਾ ਹੋਰ ਵੀ ਜ਼ਿਆਦਾ ਅਸਰ ਹੋ ਸਕਦਾ ਹੈਗਾ। ਕਮਰਸ ਡਿਪਾਰਟਮੈਂਟ ਨੇ ਰਿਪੋਰਟ ਕੀਤਾ ਵੀ ਇਨਫਲੇਸ਼ਨ ਐਡਜਸਟਡ ਕੰਜ਼ਿਊਮਰ ਸਪੈਂਡਿੰਗ 0.1% ਸਿਰਫ ਫਰਵਰੀ ਦੇ ਵਿੱਚ ਅਪ ਗਈ ਹੈਗੀ ਆ, ਤੇ ਇਹ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੈਗੇ ਆ। ਸੋ ਓਵਰਆਲ ਕਾਰਾਂ ਨੂੰ ਲੈ ਕੇ ਜਿੰਨਾ ਟੈਰਿਫ ਲੱਗਣ ਜਾ ਰਿਹਾ ਹੈਗਾ ਤੇ ਕਾਰਾਂ ਦੀ ਕੀਮਤਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਵਾਧਾ ਹੋਊਗਾ।
ਹਾਂਜੀ ਬਿਲਕੁਲ, ਜਿਸ ਤਰੀਕੇ ਨਾਲ ਤੁਸੀਂ ਦੱਸੀ ਆ, ਅੱਜ ਵੀ ਜਿਹੜਾ ਪੋਲੀਟੀਕੋ ਦੇ ਉੱਤੇ ਵੀ ਕਾਫੀ ਵੱਡਾ ਆਰਟੀਕਲ ਹੈ ਜਿਹੜਾ ਇਹ ਦੱਸਦਾ ਕਿ ਟ੍ਰੇਡ ਅਨਾਉਂਸਮੈਂਟ ਜਿਹੜੀਆਂ ਉਹ ਹਲੇ ਵੀ ਅਮਰੀਕਨਸ ਦੇ ਵਿੱਚ ਭਰੋਸਾ ਜਿਹੜਾ ਪੈਦਾ ਨਹੀਂ ਕਰ ਰਹੀਆਂ। ਆਪਾਂ ਵੱਧਦੇ ਹਾਂ ਅਗਲੀ ਖਬਰ ਦੇ ਵੱਲ। ਲਿਊਜੀ ਮੈਂਜੀਓਨੀ ਦੀ ਗੱਲ ਕਰਦੇ ਹਾਂ। ਅਟਾਰਨੀ ਜਨਰਲ ਜਿਹੜੇ ਪੈਮ ਬੂੰਡੀ ਨੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਸਟਿਸ ਡਿਪਾਰਟਮੈਂਟ ਜਿਹੜਾ ਉਹ ਵਿਚਾਰ ਕਰ ਰਿਹਾ ਕਿ ਡੈਥ ਪੈਨਲਟੀ ਜਿਹੜੀ ਆ ਉਹ ਇਸ ਲਿਊਜੀ ਮੈਂਜੀਓਨੀ ਨੂੰ ਦਿੱਤੀ ਜਾਵੇ ਜਾਂ ਫਿਰ ਨਾ। ਲਿਊਜੀ ਮੈਂਜੀਓਨੀ ਉਹੀ ਬੰਦਾ ਜਿਹਨੇ ਦਸੰਬਰ ਦੇ ਵਿੱਚ ਜਿਹੜਾ ਮਿਡ ਟਾਊਨ ਮੈਨਹਟਨ ਦੇ ਇਲਾਕਿਆਂ ਦੇ ਵਿੱਚ ਯੂਨਾਈਟਿਡ ਹੈਲਥ ਕੇਅਰ ਦਾ ਸੀਈਓ ਸੀ ਬ੍ਰਾਇਨ ਥੌਮਸਨ, ਉਹਨੂੰ ਉਹਦਾ ਕਤਲ ਕਰ ਦਿੱਤਾ ਸੀ ਗੋਲੀਆਂ ਮਾਰ ਕੇ ਤੇ ਉਹਨੇ ਨਾਟ ਗਿਲਟੀ ਪਲੀਡ ਕੀਤਾ ਸੀਗਾ ਸਟੇਟ ਚਾਰਜੇਸ ਦੇ ਵਿੱਚ ਤੇ ਮੈਂਜੀਨੀ ਜਿਹੜਾ ਉਹਨੂੰ ਚਾਰਜ ਕੀਤਾ ਗਿਆ ਸੀ ਫੈਡਰਲ ਕ੍ਰਿਮੀਨਲ ਕੰਪਲੇਂਟ ਦੇ ਵਿੱਚ, ਪਰ ਹਲੇ ਇਸ ਮਾਮਲੇ ਦੇ ਵਿੱਚ ਇੰਡਾਈਟ ਆ ਜਿਹੜੀ ਇੰਡਾਈਟਮੈਂਟ ਆ ਜਾਂ ਹੋਰ ਜਿਹੜੀਆਂ ਚੀਜ਼ਾਂ ਨੇ, ਉਹ ਹਲੇ ਕਲੀਅਰ ਨਹੀਂ ਕਹਿ ਸਕਦੇ ਆਪਾਂ। ਮੈਂਜੀਓਨੀ ਦੇ ਜਿਹੜੇ ਅਟਾਰਨੀ ਨੇ ਕੈਰਨ ਫਰੀਡਮੈਨ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਉਹਨਾਂ ਦੀ ਡਿਸਕਸ਼ਨ ਹੋਈ ਹੈ ਜਸਟਿਸ ਡਿਪਾਰਟਮੈਂਟ ਦੇ ਨਾਲ, ਪਰ ਹਲੇ ਉਹ ਕੋਈ ਵੀ ਕਮੈਂਟ ਕਰਨ ਤੋਂ ਬਚਦੇ ਨਜ਼ਰ ਆਏ। ਜਿਹੜੇ ਯੂਐਸ ਅਟਾਰਨੀ ਦੇ ਆਫਿਸ ਦੇ ਨੇ ਸਪੋਕਸਮੈਨ, ਉਹਨਾਂ ਨੇ ਵੀ ਕਿਹਾ ਕਿ ਮੈਂ ਫਿਲਹਾਲ ਕੋਈ ਕਮੈਂਟ ਜਿਹੜਾ ਉਹ ਨਹੀਂ ਕਰ ਸਕਦਾ, ਪਰ ਫਿਰ ਵੀ ਜਿਹੜਾ ਫੈਡਰਲ ਕ੍ਰਿਮੀਨਲ ਕੰਪਲੇਂਟ ਆ, ਉਹ ਚਾਰਜ ਮੈਂਜੀਓਨੀ ਨੂੰ ਕਰਦਾ ਮਰਡਰ ਦੇ ਨਾਲ ਤੇ ਹੋਰ ਦੋਸ਼ਾਂ ਦੇ ਨਾਲ। ਨਾਲ ਹੀ ਫਾਇਰ ਆਰਮ ਦੇ ਜਿਹੜੇ ਦੋਸ਼ ਨੇ, ਉਹ ਵੀ ਉਹਦੇ ਤੇ ਲੱਗੇ ਨੇ ਤੇ ਫਾਇਰ ਆਰਮ ਆਫੈਂਸ ਦੇ।